ਮਾਮਲਾ ਫਗਵਾੜਾ ਦੇ ਲਾਗਲੇ ਪਿੰਡ ਚਹੇੜੂ ਦਾ ਹੈ। ਦੱਸ ਦਈਏ ਕਿ ਫਗਵਾੜਾ ਦੇ ਐਲਆਈਸੀ ਕਰਮਚਾਰੀ ਨੇ ਦਿਖਾਈ ਇਨਸਾਨੀਅਤ, ਚਹੇੜੂ ਪੁਲ ਤੇ ਡਿੱਗੇ ਮਾਂ ਪੁੱਤ ਨੂੰ ਪਹੁੰਚਾਇਆ ਸਿਵਲ ਹਸਪਤਾਲ ਫਗਵਾੜਾ। ਹੋਰ ਦੱਸ ਦਈਏ ਕਿ ਬਟਾਲਾ ਤੋਂ ਮੋਟਰਸਾਈਕਲ ਤੇ ਗੁਰਾਇਆ ਜਾ ਰਹੇ ਮਾਂ ਪੁੱਤ ਜਦੋਂ ਚਹੇੜੂ ਪੁਲ ਤੇ ਡਿੱਗੇ ਤਾਂ ਕੋਈ ਵੀ ਗੱਡੀ ਮਾਂ ਪੁੱਤ ਨੂੰ ਚੁੱਕਣ ਲਈ ਤਿਆਰ ਨਹੀਂ ਸੀ, ਜੋ ਪੁਲ ਤੇ ਜ਼ਖਮੀ ਹਾਲਤ ਵਿੱਚ ਤੜਫਦੇ ਰਹੇ, ਵਿਲਕਦੇ ਰਹੇ। ਮੌਕੇ ਤੇ ਜਦੋਂ ਐਲਆਈਸੀ ਕਰਮਚਾਰੀ ਆਪਣੀ ਗੱਡੀ ਤੇ ਫਗਵਾੜਾ ਵੱਲ ਜਾ ਰਿਹਾ ਸੀ ਤਾਂ ਉਸਨੇ ਗੱਡੀ ਵਿੱਚ ਮਾਂ ਪੁੱਤ ਨੂੰ ਬਿਠਾਇਆ ਅਤੇ ਦਿੱਤਾ ਇਨਸਾਨੀਅਤ ਦਾ ਸਬੂਤ ਅਤੇ ਅੰਬਾਲਾ ਜਾ ਰਹੇ ਰਣਜੋਤ ਸਿੰਘ ਨੇ ਵੀ ਆਪਣੀ ਗੱਡੀ ਖੜ੍ਹੀ ਕਰ ਲਈ। ਤਿੰਨਾਂ ਨੇ ਇਨਸਾਨੀਅਤ ਦਿਖਾਉਂਦੇ ਹੋਏ ਫਗਵਾੜਾ ਸਿਵਲ ਹਸਪਤਾਲ ਪਹੁੰਚਾਇਆ। ਦੇਖਣ ਔਰ ਪਰਖਣ ਵਾਲੀ ਗੱਲ ਸੀ ਕਿ ਮਾਂ ਪੁੱਤ ਜ਼ਖਮੀ ਹਾਲਤ ਵਿੱਚ ਕਾਫੀ ਸਮਾਂ ਤੜਫਦੇ ਤੇ ਬਿਲਕਦੇ ਰਹੇ, ਪਰ ਉਹਨਾਂ ਨੂੰ ਕੋਈ ਵੀ ਚੁੱਕਣ ਨੂੰ ਤਿਆਰ ਨਹੀਂ ਸੀ। ਗੱਡੀਆਂ ਕੋਲੋਂ ਗੁਜ਼ਰ ਰਹੀਆਂ ਸਨ ਤੇ ਸਭ ਤਮਾਸ਼ਾਈ ਬਣੇ ਨਜ਼ਰ ਆ ਰਹੇ ਸਨ, ਲੇਕਿਨ ਮਾਂ ਪੁੱਤ ਸੜਕ ਤੇ ਤੜਫਦੇ ਸਨ, ਜਿਨ੍ਹਾਂ ਦੀ ਪਹਿਚਾਣ ਜਗਮੀਤ ਤੇ ਕਮਲਜੀਤ ਨਿਵਾਸੀ ਬਟਾਲਾ ਵਜੋਂ ਹੋਈ ਹੈ, ਜੋ ਫਗਵਾੜਾ ਦੇ ਐਕਸਪ੍ਰੈਸ ਨਿਊਜ਼ ਚੈਨਲ ਤੋਂ ਵਿਨੋਦ ਸ਼ਰਮਾ ਦੀ ਰਿਪੋਰਟ, ਹਰੀਸ਼ ਭੰਡਾਰੀ ਦੇ ਨਾਲ।
ਰਮੇਸ਼ ਕੌਲ।
ਇਹ ਕਿਸ ਤਰ੍ਹਾਂ ਐਕਸੀਡੈਂਟ ਤੇ ਡਿੱਗੇ ਪਏ ਸੀ, ਕਿਸ ਤਰ੍ਹਾਂ ਹੋਇਆ ਹੈ?
ਮੈਂ ਆ ਰਿਹਾ ਸੀ ਜਲੰਧਰ ਤੋਂ ਫਗਵਾੜੇ ਆਪਣੇ ਐਲਆਈਸੀ ਆਫਿਸ ਦੇ ਵਿੱਚ।
ਹਾਂਜੀ।
ਇਹ ਚਹੇੜੂ ਪੁਲ ਦੇ ਉੱਤੇ ਮੇਰੇ ਖਿਆਲ ਆਪਣੇ ਆਪ ਹੀ ਡਿੱਗੇ ਸੀ ਜ਼ਿਆਦਾ।
ਅੱਛਾ ਜੀ।
ਤੇ ਗੱਡੀਆਂ ਨਜ਼ਰ ਕੋਲ ਦੀ ਲੰਘੀ ਜਾਂਦੀਆਂ, ਕੋਈ ਚੱਕਦਾ ਨਹੀਂ ਸੀਗਾ।
ਅੱਛਾ ਜੀ।
ਇਹ ਸਾਡੇ ਭਾਈ ਸਾਹਿਬ ਦੋ ਸੀਗੇ।
ਹਾਂਜੀ।
ਇਹ ਇਹਨਾਂ ਨੇ ਮੇਰੀ ਮਦਦ ਕੀਤੀ, ਇਹਨਾਂ ਨੇ ਰੋਕਿਆ ਮੈਨੂੰ, ਮੈਂ ਵੀ ਰੋਕਿਆ। ਤੇ ਮੇਰੇ ਖਿਆਲ ਜੀ ਮਤਲਬ 15-20 ਮਿੰਟ ਦੇ ਉੱਤੇ ਆ ਗਏ ਆ। ਤੇ ਦੇਖੋ ਹੁਣ ਬਾਕੀ ਡਾਕਟਰ ਆਪਣੀ ਕਾਰਵਾਈ ਕਰਨਗੇ।
ਕਿੰਨੇ ਜਣੇ ਸੀਗੇ ਇਹ?
ਇਹ ਦੋ ਜਣੇ ਸੀਗੇ ਜੀ, ਮੋਟਰਸਾਈਕਲ ਤੇ ਸੀਗੇ।
ਅੱਛਾ, ਫਿਰ ਤੁਸੀਂ ਚੱਕ ਕੇ ਲੈ ਆਏ ਆ?
ਹਾਂ, ਚੱਕ ਕੇ ਲੈ ਆ। ਇਹ ਇਹਨਾਂ ਨੂੰ ਪੁੱਛਿਆ ਮੈਂ, ਕਹਿੰਦੇ ਅੱਖ ਦੇ ਵਿੱਚ ਮੇਰੇ ਨਾ ਕੁਝ ਪੈ ਗਿਆ ਚਲਦੇ ਚਲਦੇ ਤੇ ਇਹ ਆਪਣੇ ਆਪ ਹੀ ਡਿੱਗ ਪਏ।
ਠੀਕ ਹੈ ਜੀ।
ਕੋਈ ਕਿਸੇ ਨੇ ਸਾਈਡ ਨਹੀਂ ਮਾਰੀ, ਇਹਨਾਂ ਦੇ ਕਹਿਣ ਦੇ ਮੁਤਾਬਕ ਇਹ ਆਪਣੇ ਆਪ ਹੀ ਡਿੱਗ ਪਏ ਆ। ਤੇ ਫੱਟੜ ਕਾਫੀ ਆ ਵਿਚਾਰੇ, ਬਹੁਤ ਜ਼ਿਆਦਾ ਫੱਟੜ ਹੋਏ ਆ।
ਤੁਸੀਂ ਕਿਹੜੇ ਮਹਿਕਮੇ 'ਚ ਸਰਵਿਸ ਕਰਦੇ ਹੋ?
ਮੈਂ ਐਲਆਈਸੀ ਆਫਿਸ ਫਗਵਾੜੇ ਜੀ।
ਠੀਕ।
ਹਾਂ।